ਇਤੇ ਦਿਨੀ ਲੁਧਿਆਣਾ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਅੰਤਰਰਾਸ਼ਟਰੀ ਪੰਥ ਖਾਲਸਾ ਦਲ ਦੇ ਮੁਖੀ ਜਥੇਦਾਰ ਬਾਬਾ ਮੰਗਲ ਸਿੰਘ ਦੇ ਨਾਲ ਕੁਝ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਪੱਦੀ ਸ਼ਬਦਾਵਲੀ ਵਰਤਣ ਦੇ ਲਈ ਪੰਥ ਪ੍ਰਚਾਰਕ ਅਮਿਤ ਕੁਮਾਰ ਬਾਬਾ ਆਪਣੀ ਸਮੂਹ ਜੀ ਟੀਮ ਸਮੇਤ ਇਨਸਾਫ਼ ਲੈਣ ਦੇ ਲਈ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਪੁੱਜੇ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਅਮਿਤ ਕੁਮਾਰ ਨੇ ਦੱਸਿਆ ਕਿ ਜਿਹੜੇ ਮੁਲਾਜ਼ਮਾਂ ਨੇ ਸਮਾਜ ਸੇਵੀ ਜਥੇਦਾਰ ਬਾਬਾ ਮੰਗਲ ਸਿੰਘ ਦੇ ਨਾਲ ਪੱਦੀ ਸ਼ਬਦਾਵਲੀ ਵਰਤੀ ਹੈ ਅਤੇ ਉਨ੍ਹਾਂ ਨੂੰ ਮਾੜਾ ਚੰਗਾ ਬੋਲਿਆ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਵਾਉਣ ਦੇ ਸਬੰਧ ਵਿੱਚ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਪਹੁੰਚੇ ਹਾਂ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਪਰ ਕੋਈ ਨਾ ਕਾਰਵਾਈ ਹੋਈ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ ਮਾਮਲਾ ਸੀਗਾ ਜੀ ਇਹ 3 ਦਿਨ ਪਹਿਲਾਂ ਜੀ ਕੋਈ ਨਿਹੰਗ ਸਿੰਘ ਆਪਣੇ ਦਲਪੰਥ ਦਾ ਸੀਗਾ ਉਹ ਬੱਚੇ ਨਾਲ ਲੜਾਈ ਹੋਈ ਸੀ ਉਹਨਾਂ ਦੇ ਜੀਜਾ ਜੀ ਦੀ ਦਾੜੀ ਜਿਹੜੀ ਸੀ ਪੱਟ ਦਿੱਤੀ ਗਈ ਸੀ ਅਸੀਂ ਉਹ ਦਰਖਾਸਤਾਂ ਜਿਹੜੀ ਇਹਨਾਂ ਬੱਚਿਆਂ ਨੇ ਪੈਰ ਦੇ ਆਧਾਰ ਤੇ ਕਰਵਾਈ ਬੈਰ ਦੇ ਅਰਚ ਕਰਵਾਈ ਤੇ ਦੂਸਰੇ ਨੰਬਰ ਤੋਂ ਜਦੋਂ ਉਹਨਾਂ ਨੇ ਕਰਵਾਈ ਆ ਤੇ ਉਹਦੇ ਤੇ ਕਾਰਵਾਈ ਹੋਈ ਆ ਇਹਦੇ ਤੇ ਕਾਰਵਾਈ ਨਹੀਂ ਹੋਈ ਜਿਹੜਾ ਜਦ ਕੇ ਇਦਾਂ ਗੰਭੀਰ ਮਸਲਾ ਵਾ ਭਈ ਦਾੜੀ ਪੱਟੀ ਗਈ 295 ਲੱਗਦੀ ਆ ਭਈ ਤੁਸੀਂ ਉਹ ਤਾਂ ਦੇਖੋ ਪਹਿਲੇ ਜਿਹਨੇ ਪਹਿਲੇ ਦਰਖਾਸਤ ਦਿੱਤੀ ਉਹਦਾ ਕੋਈ ਰਿਜ਼ਲਟ ਨਹੀਂ ਜਿਹਨੇ ਦਰਖਾਸਤ ਮਾਰਨ ਵੱਢਣ ਦੀ ਜਾਂ ਕੁੱਟ ਮਾਰ ਦੀ ਦਿੱਤੀ ਉਹਦੇ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਆ ਮੈਂ ਕਹਿੰਦਾ ਯਾਰ ਕਾਰਵਾਈ ਕਰਤੀ ਬਹੁਤ ਵਧੀਆ ਗੱਲ ਆ ਜਾਂ ਤਾਂ ਤੁਸੀਂ ਆਪਰਾ ਹੁਣ ਜੇ ਠੰਗਾ ਲੈਣ ਤੇ ਆਏ ਅਸੀਂ ਚੌਂਕੀ ਦੇ ਕੈਮਰੇ ਤੱਕ ਰੀ ਖਲਾਉਣਿਆਂ ਕਿਉਂ ਕਿਉਂਕਿ ਦੇਖੋ ਪਰਸੋਂ ਮੈਂ ਆਪ ਜਾ ਕੇ Hindu ਤੇ Sikh ਸਮਾਜ ਅਸੀਂ ਇੱਕ ਬਣਿਆਂ ਅੱਜ ਜੇ ਸਾਨੂੰ ਵਿਰੋਧੀ ਤਾਕਤ ਦਾ ਤੋੜਨ ਦੀ ਕੋਸ਼ਿਸ਼ ਕਰਨੀ ਆ ਪੋਲੀਟਿਕਲ ਪਾਰਟੀਆਂ ਤੋੜਨ ਦੀ ਕੋਸ਼ਿਸ਼ ਕਰਨ ਦੀ ਆ ਅਸੀਂ ਉਹ ਪੋਲੀਟਿਕਲ ਪਾਰਟੀਆਂ ਨੂੰ ਵੀ ਕੁਚਲਾਗੇ ਕਿਉਂ ਕਿਉਂਕਿ ਦੇਖੋ ਸਾਡੇ ਜਿਹੜੇ ਗੱਲਪੰਤ ਨੇ ਇਹਨਾਂ ਵਿੱਚ ਏਕਤਾ ਤੇ ਲੋਗ ਬਹੁਤ ਨੇ ਮੈਂ ਤਾਂ ਆਪਣੇ Hindu ਸਮਾਜ ਨੂੰ ਕਹਿੰਨਾ ਜੇ ਕਿਸੇ ਨਾਲ ੱਤਕਾ ਹੁੰਦਾ ਤਾਂ ਤੁਸੀਂ ਖੜੋ ਅਸੀਂ ਖੜੇ ਆ ਪੀ ਅੱਜ ਜੇ ਸਾਡੇ ਤੇ ਮੁਸੀਬਤ ਆਈ ਹੈ ਤੇ ਅੱਜ ਤੁਸੀਂ ਵੀ ਡਟ ਕੇ ਖੜੋ ਸਾਡੀ ਮੰਗ ਇਹ ਹੈ ਵੀ ਜਿਹੜੇ ਬਸੰਤਪਾਰਕ ਤੋਂ ਮੁਲਾਜ਼ਮ ਆਏ ਸੀ ਇੱਕ ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਉਹਨਾਂ ਨੇ ਦਲਪੰਥ ਦੇ ਜਿਹੜੇ ਮੁਖੀ ਨੇ ਉਹਨਾਂ ਤੇ ਆ ਕੇ ਬਹੁਤ ਮਤਲਬ ਗਲਤ ਵਿਹਾਰ ਕੀਤਾ ਤੇ ਉਹਨਾਂ ਦੇ ਬਹੁਤ ਗਲਤ ਸ਼ਬਦਾਵਲੀ ਜਿਹੜੀ ਵਰਤੀ ਹੈ ਤੋਂ ਵੀਡੀਓ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਦਵਾਂਗੇ ਤੇ ਯਾਰ ਇਦਾਂ ਦੇ ਮਾਮਲੇ ਕਿੰਨੇ ਕੋ ਸਹ ਲਈਏ ਕਿੰਨੇ ਕੋ ਮਾਮਲੇ ਸਹ ਲਈ ਅਸੀਂ ਮਾਈਟਨ ਥਾਣਾ ਲਾ ਲੋ ਮਾਈਟਨ ਥਾਣਾ ਇੱਕ ਸਰਪੰਚ ਸਾਹਿਬ ਨੇ ਨਿਹੰਗ ਸਿੰਘ ਜੱਥੇਬੰਦੀ ਨੂੰ ਦਲਾਲ ਦੱਸਿਆ 6 ਮਹੀਨੇ ਤੋਂ ਉਹਦੀ ਦਰਖਾਸਤ ਦਿੱਤੀ ਹੋਈ ਐ ਕੋਈ ਉਹਦੇ ਤੇ ਕਾਰਵਾਈ ਨਹੀਂ ਮੈਂ ਕਹਿੰਦਾ ਸਾਰਾ ਜਿਹੜਾ ਏਜੰਡਾ ਏ ਪ੍ਰਿਟੀਨਲ ਪ੍ਰੈਸ਼ਰ ਦੇਲੇ ਚੱਲ ਰਿਹਾ ਵੀ ਕਾਨੂੰਨ ਆਜ਼ਾਦ ਨਹੀਂ ਹੈਗਾ ਫਿਰ ਇਹ ਕਹਿੰਦੇ ਨੇ ਪਈ ਨਿਹੰਗ ਸਿੰਘਾਂ ਨੂੰ ਬਦਨਾਮ ਕਰ ਲਈ ਪਈ ਨਿਹੰਗ ਸਿੰਘਾਂ ਨੇ ਉਹ ਕਰਤਾ ਨਿਹੰਗ ਸਿੰਘਾਂ ਨੇ ਉਹ ਕਰਤਾ ਜਦ ਕਿ ਉਹਨਾਂ ਨਿਹੰਗ ਸਿੰਘਾਂ ਦਾ ਲਾਇਸੈਂਸ ਤੱਕ ਨਹੀਂ ਹੁੰਦੇ ਦਲਪੰਤ ਦੇ ਅੱਜ ਸਾਡੇ ਜਿੰਨੇ ਨਿਹੰਗ ਸਿੰਘ ਨੇ ਸਾਰਿਆਂ ਦੇ ਆਪਣੇ ਲਾਇਸੈਂਸ ਨੇ ਜਿਹੜੇ ਦਲਪੰਥਾ ਦੇ ਉਹ ਚੈੱਕ ਕੀਤੇ ਜਾਣ ਮੈਂ ਕਹਿੰਦਾ ਹੁਣੇ ਚੈੱਕ ਕੀਤੇ ਜਾਣ ਭਈ ਜਿਹੜੇ ਨਿਹੰਗ ਸਿੰਘ ਗਲਤ ਬਣੇ ਹੋਏ ਆ ਬਾਣੇ ਨੂੰ ਬਦਨਾਮ ਕਰਦੇ ਆ ਉਹਨਾਂ ਤੇ ਤਾਂ ਯਾਰ ਜਿਹੜੀ ਕਾਰਵਾਈ ਬਣਦੀ ਆ ਉਹ ਕਰਦੇ ਨਹੀਂ ਤੇ ਜਿਹੜੇ ਨਿਹੰਗ ਸਿੰਘ ਅੱਜ ਪ੍ਰੋਪਰ ਬਾਣੇ ਦੇ ਵਿੱਚ ਆ ਗੁਰੂ ਦੇ ਸਿੱਖ ਨੇ ਅੱਜ ਉਹਨਾਂ ਤੇ ਕਾਰਵਾਈਆਂ ਹੋਣ ਲੱਗ ਗਈਆਂ ਦੇਖੋ ਅਸੀਂ ਜਿਹੜੀ ਜੀ ਮਿਲ ਕੇ ਆਏ ਆ ਐਸਪੀ ਸਾਹਿਬ ਨੇ ਬੜਾ ਸਾਨੂੰ ਹੈੱਡਕੁਆਰਟਰ ਸਾਹਿਬ ਨੇ ਮੈਡਮ ਨੇ ਬੜਾ ਸਾਨੂੰ ਭਰੋਸਾ ਦਿਵਾਇਆ ਭਈ ਜਿਹੜੇ ਜਿਨ੍ਹਾਂ ਨੇ ਆ ਗਲਤ ਕਦਮ ਕੀਤਾ ਵਾ ਜਿਹੜੇ ਆ ਮੁਲਾਜ਼ਮ ਸੀਗੇ ਉਹਨਾਂ ਤੇ ਐਕਸ਼ਨ ਹੋਊਗਾ ਵੀ ਜੋ ਸਚਾਈ ਹੈ ਉਹ ਸਾਹਮਣੇ ਲਿਹਾਈ ਜਾਊਗੀ ਜੇ ਐਕਸ਼ਨ ਨਾ ਹੋਇਆ ਤੇ ਫੇਰ ਅਸੀਂ 2 ਦਿਨਾਂ ਬਾਅਦ ਪੱਕਾ ਮੋਰਚਾ ਵਾ ਜਿਹੜਾ ਉਹ ਸੀਪੀ ਸਾਹਿਬ ਦੇ ਬਾਹਰ ਰੋਡ ਤੇ ਜਿਹੜਾ ਵਾ ਰੋਡ ਤੇ ਡਾਇਡਰ ਆ ਅਸੀਂ ਉਹਦੇ ਤੇ ਪੱਕਾ ਮੋਰਚਾ ਲਾਵਾਂਗੇ Hindu ਤੇ Sikh ਸਮਾਜ ਵੱਲੋਂ ਮੈਂ ਸਾਰਿਆਂ ਨੂੰ Hindu ਸਮਾਜ ਵੱਲੋਂ ਤੇ Sikh ਸਮਾਜ ਵੱਲੋਂ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਘਰਾਂ ਚੋਂ ਨਿਕਲ ਕੇ ਆਪਾਂ ਬੈਠੀਏ ਅਸੀਂ ਇਹ ਮੋਰਚਾ ਉਹਨੇ ਤੱਕ ਲਾ ਕੇ ਰੱਖਾਂਗੇ ਜਿੰਨੇ ਦੇਰ ਤੱਕ ਇਹ ਸਹੂਲਦਾਰ ਤੇ ਚੌਂਕੀ ਇੰਚਾਰ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ